ਤੁਹਾਨੂੰ ਅਕਾਲੀ ਦਲ ਅੱਗੇ ਇੱਕ ਚੁਣੌਤੀ ਨਹੀਂ ਨਜ਼ਰ ਆਉਂਦੀ ਕਿ ਜਿਹੜਾ ਤੁਸੀਂ ਬੀੜਾ ਚੁੱਕ ਤਾਂ ਲਿਆ, ਤੁਸੀਂ ਹੁਣ ਲੋਕਾਂ ਦੀ ਮਦਦ ਲਈ ਖੜੇ ਤਾਂ ਹੋਗੇ, ਕਿ ਇਸ ਨੂੰ ਸਸਟੇਨ ਕਰ ਪਾਣਾ ਇੱਕ ਚੁਣੌਤੀ ਰਹੇਗੀ ਜਦ ਤੱਕ ਉਹ ਸਾਰੇ ਪਿੰਡ ਨਹੀਂ ਵਸ ਜਾਂਦੇ, ਜਦ ਤੱਕ ਉਹ ਸਾਰੇ ਜਿਹੜੇ ਦੁਬਾਰਾ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਜਾਂਦੇ? ਸੁਖਬੀਰ ਬਾਦਲ ਇਹ ਐਲਾਨ ਤਾਂ ਕਰਨ ਕਿ ਜਦ ਤੱਕ ਇਹ ਵਸਦੇ ਨਹੀਂ ਤਦ ਤੱਕ ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਕਰ ਲੈਣਗੇ?
ਇਹ ਇਹ ਤੇ ਇਹ ਤੇ ਸਾਡੇ ਪੇਂਡੂ ਭਰਾਵਾਂ ਨੂੰ ਵੀ ਪਤਾ ਹੀ ਆ ਵੀ ਇਹ ਸਰਕਾਰ ਨਹੀਂ ਹੈ, ਇਹ ਤੇ ਪਾਰਟੀ ਹੈ, ਇਹ ਤੇ ਬੱਲੇ ਸ਼ੇਰਾ ਬੱਲੇ ਸ਼ੇਰਾ ਜਾਂ ਜੋ ਇਹਨਾਂ ਕੋਲ ਸਰਦਾ ਪੁੱਜਦਾ ਆ ਇਹ ਨਾਲ ਕਰਨਗੇ, ਨਾਲ ਖੜਨਗੇ।
ਹੂੰ ਇਹ ਕਰਨਗੇ।
ਜਿਸ ਤਰੀਕੇ ਨਾਲ ਉਹਨਾਂ ਨੇ ਰੇਤਾ ਚੁੱਕਣੀ ਪੈਣੀ ਹੈ ਜਿਹੜੀ ਦੋ ਦੋ ਤਿੰਨ ਤਿੰਨ ਚਾਰ ਚਾਰ ਫੁੱਟ ਕਈਆਂ ਦੇ ਜਾ ਗਈ, ਉਹਨਾਂ ਨੇ ਕਿਹਾ ਸਾਡੇ ਜਿਹੜੇ ਅਕਾਲੀ ਵਰਕਰ ਆ ਆਪਣੇ ਟਰੈਕਟਰ ਟਰਾਲੀਆਂ ਭੇਜਣਗੇ।
ਹੂੰ ਹੂੰ ਉਹ ਕਰਨਗੇ, ਹਾਂ।
ਇਹ ਕੰਮ ਚੱਲੂਗਾ ਔਰ ਇਹ ਕਰਨਾ ਪਊਗਾ।
ਹੂੰ
ਔਰ ਇਹ ਇਸ ਕਰਕੇ ਨਹੀਂ ਕਿ ਕੋਈ ਰਾਜਨੀਤੀ ਹੈ ਜਾਂ ਵੋਟਾਂ ਲੈਣੀਆਂ, ਇਸ ਕਰਕੇ ਕਿ ਤੁਸੀਂ ਅਕਾਲੀ ਆ, ਇਸ ਕਰਕੇ ਕਿ ਤੁਸੀਂ ਪੰਜਾਬੀ ਆ, ਇਸ ਕਰਕੇ ਕਿ ਤੁਸੀਂ ਆਪ ਲੋਕਾਂ ਨੂੰ ਬਾਰ-ਬਾਰ ਕਿਹਾ ਕਿ ਅਸੀਂ ਇਹ ਸਾਡਾ ਘਰ ਆ ਤੇ ਅੱਜ ਤੁਹਾਡੇ ਘਰ ਦੇ ਅੰਦਰ ਪਾਣੀ ਆ ਗਿਆ।
ਹੂੰ ਤੁਹਾਡੀ ਜ਼ਬਾਨ ਹੈ। ਹੂੰ ਹਾਂ ਹੂੰ
ਇਹ ਤੁਹਾਡੀ ਦਿਲੋਂ ਆਵਾਜ਼ ਆਉਣੀ ਚਾਹੀਦੀ ਆ, ਤੁਹਾਡੀ ਇੱਕ ਫਰਜ਼ ਤੁਸੀਂ ਅਦਾ ਕਰ ਰਹੇ ਆ, ਨਾ ਕਿ ਕਿਸੇ ਤੇ ਕੋਈ ਅਹਿਸਾਨ ਕਰ ਰਹੇ।
ਹੂੰ।